ਗੱਲ ਸੰਨ ਉੱਨੀ ਸੌ ਚੁਰਾਸੀ ਤੋਂ ਪਹਿਲਾਂ ਦੀ ਹੈ। ਉਸ ਵੇਲੇ ਇੱਕ ਪੰਜਾਬੀ ਸਰਦਾਰ ਦਿੱਲੀ ਦੇ ਨੇੜੇ ਇੱਕ ਪਿੰਡ ਵਿੱਚ ਵਸਿਆ। ਪੰਜਾਬ ਵਿੱਚ ਪਿੱਛੋਂ ਉਹ ਸ਼ੇਖੂਪੁਰਿਓਂ ਸੀ। ਜਦੋਂ ਸੰਨ ਉੱਨੀ ਸੌ ਸੰਤਾਲੀ ਵਿੱਚ ਦੇਸ਼ ਦੀ ਵੰਡ ਹੋਈ ਤਾਂ ਆਪਣਾ ਧਰਮ, ਆਪਣੀ ਪਹਿਚਾਣ ਨੂੰ ਬਚਾਉਣ ਦੀ ਖਾਤਰ ਨਵੇਂ ਬਣੇ ਪਾਕਿਸਤਾਨ ਨੂੰ ਛੱਡ ਦਿੱਲੀ ਨੇੜਲੇ ਇਸ ਜਮਨਾ ਕੰਢੇ ਵਸੇ ਪਿੰਡ ਵਿੱਚ ਵਸਿਆ। ਉਸ ਨੂੰ ਜ਼ਮੀਨ ਵੀ ਇਸ ਪਿੰਡ ਵਿੱਚ ਅਲਾਟ ਹੋਈ, ਜਦੋਂ ਕਿ ਪਾਕਿਸਤਾਨੋਂ ਆਉਣ ਵਾਲੀ ਜ਼ਮੀਨ ਨਾਲੋਂ ਇਹ ਬੰਜਰ ਸੀ, ਪਰ ਉਸਨੇ ਇਹ ਬੰਜਰ ਜ਼ਮੀਨ ਵੀ ਆਪਣੀ ਮਿਹਨਤ ਨਾਲ ਉਪਜਾਊ ਬਣਾ ਦਿੱਤੀ। ਇਸ ਪਿੰਡ ਵਿੱਚ ਉਹ ਇਕੱਲਾ ਪੰਜਾਬੀ ਸਰਦਾਰ ਸੀ, ਪਰ ਉਹ ਖੁਸ਼ ਸੀ ਕਿ ਚਲੋ ਆਪਾਂ ਇਹਨਾਂ ਮੋਨਿਆਂ ਘੋਨਿਆਂ ਵਿੱਚ ਵਸ ਕੇ ਆਪਣਾ ਧਰਮ ਅਤੇ ਪਹਿਚਾਣ ਤਾਂ ਬਚਾ ਲਈਏ। ਉੱਧਰ ਉਹ ਮੋਨੇ ਘੋਨੇ ਵੀ ਸਰਦਾਰ ਦੀਆਂ ਸਿਫਤਾਂ ਕਰਦੇ ਰਹਿੰਦੇ, ਕਿਉਂਕਿ ਸਰਦਾਰ ਨੇ ਆਪਣੀ ਕਮਾਈ ਵਿੱਚੋਂ ਭਗਵਾਨ ਸ਼ਿਵ ਜੀ ਦਾ ਮੰਦਰ ਉਸਾਰਿਆ ਸੀ। ਇਸੇ ਮੰਦਰ ਵਿੱਚ ਸਰਦਾਰ ਲੰਗਰ ਵੀ ਲਗਾਉਂਦਾ ਸੀ, ਜਿਸ ਨੂੰ ਇਹ ਪਿੰਡ ਵਾਸੀ ਆਪਣੀ ਭਾਸ਼ਾ ਵਿੱਚ ਸਰਦਾਰ ਕਾ ਭੰਡਾਰਾ ਆਖਦੇ ਸਨ। ਫਿਰ ਇੱਕ ਦਿਨ ਦੇਸ਼ ਦੀ ਪ੍ਰਧਾਨ ਮੰਤਰੀ ਦਾ ਕਤਲ ਹੋ ਗਿਆ। ਪਿੰਡ ਦੇ ਉਹੀ ਲੋਕ ਜੋ ਸਰਦਾਰ ਜੀ ਸਰਦਾਰ ਜੀ ਆਖਦੇ ਨਹੀਂ ਥੱਕਦੇ ਸਨ, ਉਹੀ ਸਰਦਾਰ ਕੋ ਮਾਰੋ ਦੇ ਨਾਅਰੇ ਲਗਾਉਣ ਲੱਗ ਪਏ। ਉਹ ਪਿੰਡ ਵਿੱਚ ਬੀੜੀਆਂ ਹੁੱਕੇ ਵਧਾ ਚੜ੍ਹਾ ਕੇ ਪੀਂਦੇ। ਇਸ ਤਰ੍ਹਾਂ ਉਹ ਨਾਅਰੇ ਲਗਾਉਂਦੇ, ਹਮ ਤੋ ਬੀੜੀ ਪੀਏਂਗੇ, ਹਮ ਸ਼ਾਨ ਸੇ ਜੀਏਂਗੇ। ਜਾਂ ਦੂਜਾ ਨਾਅਰਾ ਹੁੰਦਾ, ਕੰਘਾ ਕਛਹਿਰਾ ਔਰ ਕਿਰਪਾਨ, ਇਨਕੋ ਭੇਜੋ ਪਾਕਿਸਤਾਨ। ਉਹਨਾਂ ਦੇ ਨੇ ਸਰਦਾਰ ਦਾ ਸਾਰਾ ਕੁਝ ਉਜਾੜ ਦਿੱਤਾ। ਫਿਰ ਇੱਕ ਵਾਰ ਸਰਦਾਰ ਆਪਣਾ ਧਰਮ ਅਤੇ ਪਹਿਚਾਣ ਬਚਾ ਕੇ ਪਰਿਵਾਰ ਸਮੇਤ ਪੰਜਾਬ ਵਾਪਸ ਆਇਆ। ਇਸ ਵਾਰ ਉਸਨੂੰ ਨਵੀਂ ਥਾਂ ਪੰਜਾਬ ਵਿੱਚ ਜ਼ਮੀਨ ਅਲਾਟ ਹੋਣ ਦੀ ਥਾਂ ਆਪਣੀ ਪਗੜੀ, ਆਪਣੇ ਦੇਸ਼ ਅਤੇ ਜ਼ੁਬਾਨ ਦੇ ਖਤਰੇ ਪੰਜਾਬ ਵਿੱਚ ਵੀ ਜਿਉਂ ਦੇ ਤਿਉਂ ਸਨ। ਹੁਣ ਉਹੀ ਸਰਦਾਰ ਸੋਚਣ ਲੱਗਾ ਕਿ ਮੇਰਾ ਕਿਹੜਾ ਪਿੰਡ ਹੈ, ਕਿਹੜੀ ਤਹਿਸੀਲ ਹੈ ਅਤੇ ਕਿਹੜਾ ਜ਼ਿਲ੍ਹਾ ਹੈ, ਕਿਹੜੇ ਸੂਬੇ ਦਾ ਮੈਂ ਵਸਨੀਕ ਹਾਂ। ਇਹਨਾਂ ਸਵਾਲਾਂ ਦੇ ਜਵਾਬ ਉਸ ਕੋਲ ਨਹੀਂ ਸਨ। ਫਿਰ ਉਸ ਨੂੰ ਮਹਿਸੂਸ ਹੋਇਆ ਕਿ ਮੈਂ ਤਾਂ ਸੰਨ ਉੱਨੀ ਸੌ ਸੰਤਾਲੀ ਵਿੱਚ ਪੰਜਾਬ ਦੇ ਦੋ ਟੁਕੜੇ ਹੋਣ ਕਾਰਨ ਉੱਜੜ ਗਿਆ ਹਾਂ। ਮੇਰੇ ਪੰਜਾਬ ਨੂੰ ਵੰਡਾ ਕੇ ਮੁਸਲਮਾਨ ਪਾਕਿਸਤਾਨ ਲੈ ਗਏ, ਇੱਥੋਂ ਤੱਕ ਕਿ ਦੂਜੇ ਪਾਸੇ ਹਿੰਦੂ ਪੰਜਾਬ ਵੰਡਾ ਕੇ ਹਿੰਦੁਸਤਾਨ ਲੈ ਗਏ, ਤਾਂ ਮੇਰੇ ਕੋਲ ਕਿਹੜਾ ਦੇਸ਼ ਰਹਿ ਗਿਆ? ਕਿੱਥੋਂ ਦਾ ਮੈਂ ਹਾਂ? ਅਸੀਂ ਪੰਜਾਬੀ ਸਰਦਾਰ ਸਾਂਝੇ ਹਿੰਦੁਸਤਾਨ ਵਿੱਚ ਸੰਨ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਗਿਣਤੀ ਵਿੱਚ ਘੱਟ ਪਰ ਜ਼ਮੀਨਾਂ ਦੇ ਮਾਲਕ ਵਧੇਰੇ ਸਾਂ। ਵੰਡ ਦਾ ਸੰਤਾਪ ਹੰਢਾਉਣ ਤੋਂ ਬਾਅਦ ਸਾਡੀਆਂ ਜ਼ਮੀਨਾਂ ਵੀ ਘੱਟ ਗਈਆਂ। ਅਸੀਂ ਨੱਬੇ ਪਰਸੈਂਟ ਸਿਰ ਅੰਗਰੇਜ਼ਾਂ ਨੂੰ ਪੰਜਾਬ ਤੋਂ, ਭਾਰਤ ਤੋਂ ਕੱਢਣ ਨੂੰ ਦਿੱਤੇ। ਹੁਣ ਸਾਥੋਂ ਸਾਡੀ ਬੋਲੀ, ਸਾਡਾ ਵਿਸ਼ਵਾਸਯੋਗ ਪੂਜਨ ਗ੍ਰੰਥ ਅਤੇ ਸਾਡੀ ਦਿੱਖ ਖੋਹਣ ਲਈ ਰਾਜ ਕਰਨ ਵਾਲੀ ਧਿਰ ਉਤਾਵਲੀ ਹੈ। ਇੱਥੋਂ ਹੀ ਸਿੱਖਾਂ ਲਈ ਨਵੇਂ ਦੇਸ਼ ਦੀ ਮੰਗ ਦਾ ਜਨਮ ਹੁੰਦਾ ਹੈ। ਸਿੱਖ ਵਫਾਦਾਰ ਹਨ ਆਪਣੇ ਦੇਸ਼ ਲਈ, ਆਪਣੀ ਜ਼ਬਾਨ ਲਈ, ਆਪਣੇ ਗ੍ਰੰਥ ਲਈ, ਪਰ ਜਦੋਂ ਉਹਨਾਂ ਨੂੰ ਉਹਨਾਂ ਦਾ ਬਣਦੀ ਜਗ੍ਹਾ ਨਹੀਂ ਮਿਲਦੀ, ਫਿਰ ਉਹ ਅੱਤਵਾਦੀ ਹਨ, ਵੱਖਵਾਦੀ ਹਨ, ਫਿਰ ਹਨ।